ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਅਸੀਂ ਸਾਰੇ ਵਧੀਆ ਤੇ ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਅੱਜ ਫੇਰ ਆਏ ਸੀ ਮੋਟਰ ਤੇ, garmi ਬਹੁਤ ਸੀ ਘਰੇ, ਮੈਂ ਕਿਹਾ ਨਾ ਮੋਟਰ ਤੇ ਗੇੜਾ ਕੱਢ ਕੇ ਆਂਦਾ ਜਾਵੇ, ਨਾਲੇ ਝੋਨੇ ਨੂੰ ਗੇੜਾ ਮਾਰ ਕੇ ਆਂਦਾ ਜਾਵੇ। ਤੇ ਤੁਹਾਡੇ ਕਿੰਨੀ garmi ਪੈ ਰਹੀ ਹੈ? ਕਿਤੇ ਮੀਂਹ ਦੇ ਚਾਂਸ ਚੂੰਸ ਬਣੇ ਆ ਨਹੀਂ? ਮੀਂਹ ਕਿੰਨਾ ਕੁ ਪਿਆ ਤੁਹਾਡੇ ਏਰੀਏ 'ਚ ਜਾਂ ਪੈਣ ਦੇ ਚਾਂਸ ਹੈਗੇ ਆ? garmi ਕਿੰਨੀ ਕੁ ਆ ਦੋਸਤੋ? ਆਪਣੇ ਨਾਲ ਮੈਸੇਜ ਵਿੱਚ ਸ਼ੇਅਰ ਕਰ ਸਕਦੇ ਹੋ ਤੁਸੀਂ। ਤੇ ਆਪਾਂ ਤੁਹਾਨੂੰ ਅੱਜ ਮੋਟਰ ਤੇ ਘੁਮਾਉਂਦੇ ਆ ਤੇ ਕਰਾਉਂਦੇ ਆ ਗੱਲਾਂ, ਨਾਲੇ ਕਰਦੇ ਆ ਆਪਾਂ ਗੱਲਾਂ ਬਾਤਾਂ ਜੀ। ਆਜੋ। ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਆਪਣਾ ਝੋਨਾ ਜਿਹੜਾ ਹੈਗਾ ਵਧੀਆ ਖੜਾ। ਆਪਾਂ ਤੁਹਾਨੂੰ ਪਤਾ ਹੀ ਆ, ਕਾਫੀ ਦਿਨਾਂ ਬਾਅਦ ਗੇੜਾ ਮਾਰਦੇ ਹੁੰਦੇ ਇੱਥੇ ਆ ਕੇ ਮੋਟਰ ਤੇ। ਝੋਨਾ ਵਧੀਆ ਖੜਾ ਤੇ garmi ਨਾਲ ਥੋੜਾ ਜਿਹਾ ਪਾਣੀ ਸੁੱਕਿਆ ਪਿਆ ਤੇ ਪਰ ਜਿਹੜੀ ਮੋਟਰ ਹੈਗੀ ਆਪਣੀ ਚੱਲੀ ਜਾਂਦੀ, ਤੁਹਾਨੂੰ ਆਪਾਂ ਉਹ ਵੀ ਦਿਖਾ ਦਿੰਨੇ ਆ। ਦੇਖ ਲਓ ਝੋਨਾ ਆਪਣਾ। ਸ਼ੁਰੂਆਤ ਕਰਦੇ ਆਪਾਂ ਇਧਰਲੇ ਪਾਸਿਓਂ। ਆ ਆਪਣਾ ਮੋਟਰਸਾਈਕਲ ਖੜਾ, ਤੁਹਾਨੂੰ ਜਾਂਦੇ ਹੋਏ ਦਿਖਾ ਦਾਂਗੇ। ਤੇ ਦੋਸਤੋ, ਆਪਾਂ ਜਿਹੜੇ ਤੁਹਾਨੂੰ ਪੱਠੇ ਦਿਖਾਏ ਸੀ ਆਪਣੇ, ਤੁਸੀਂ ਵੇਖ ਸਕਦੇ ਹੋ ਆਪਣੇ ਪੱਠੇ ਜਿਹੜੇ ਕਿ ਉਹਦੇ ਪਿਛਲੇ ਵਲੌਗ ਤੁਹਾਨੂੰ ਦਿਖਾਇਆ ਸੀ, ਮੀਂਹ ਪਿਆ ਸੀ ਤੇ ਮੀਂਹ ਪੈਣ ਤੋਂ ਬਾਅਦ ਤੁਹਾਨੂੰ ਦੱਸਿਆ ਸੀ ਜਿਹੜਾ ਮੀਂਹ ਹੁੰਦਾ ਦੋਸਤੋ ਰੇਹ ਸਪਰੇਅ ਦਾ ਕੰਮ ਕਰਦਾ ਹੈਗਾ ਤੇ ਉਹਦੇ ਨਾਲ ਜਿਹੜੇ ਆਪਣੇ ਪੱਠੇ ਹੈਗੇ ਵਧੀਆ ਚੱਲ ਪਏ, ਵਧੀਆ ਤੁਰ ਪਏ ਆ ਤੇ ਪੱਠੇ ਕਾਫੀ ਵੱਡੇ ਹੋਣੇ ਸ਼ੁਰੂ ਹੋ ਚੁੱਕੇ। ਤੁਸੀਂ ਦੂਰ ਦੂਰ ਤੱਕ ਵੇਖ ਸਕਦੇ ਹੋ ਆਪਣੇ ਪੱਠੇ ਦੋਸਤੋ। ਆਹ ਦੇਖੋ ਪੱਠੇ ਆਪਣੇ। ਤੇ ਇਹ ਤੇ ਆਪਾਂ ਰੇਹ ਵੀ ਪਾਤੀ ਸੀ ਕੱਲ, ਬਾਈ ਜਿਹੜਾ ਆਪਣੇ ਪੱਠੇ ਵੱਢਦਾ ਉਹਨੂੰ ਨਾਲ ਲਿਆ ਕੇ ਰੇਹ ਪਾਤੀ ਸੀ ਡੈਡੀ ਉਹਨਾਂ ਨੇ ਤੇ ਰੇਹ ਪਾ ਗਏ ਸੀ ਤੇ ਮੀਂਹ ਦੇ ਨਾਲ ਵੀ ਕਾਫੀ ਪੱਠਿਆਂ ਨੂੰ ਫਰਕ ਪੈ ਗਿਆ। ਤੇ ਜਿਹੜੀ ਆਪਾਂ ਹਮੇਸ਼ਾ ਗੱਲ ਕਰਦੇ ਨਾ ਟਟੀਰੀ ਆਪਣੀ ਖੇਤ ਜਦੋਂ ਆਪਾਂ ਆਉਂਦੇ ਹਾਂ ਬੋਲਦੀ ਬੋਲਦੀ ਹੈ, ਕਿਉਂਕਿ ਇਹਦੇ ਬੱਚੇ ਹੁੰਦੇ ਇੱਥੇ ਤੇ ਨੇੜੇ ਬੱਚਿਆਂ ਦੇ, ਤਾਂ ਕਰਕੇ ਇਹਨੂੰ ਇਹ ਹੁੰਦਾ ਵੀ ਮੈਨੂੰ ਖਤਰਾ ਕੋਈ ਆਪਣੇ ਬੱਚਿਆਂ ਨਾਲ ਛੇੜਨੇ ਜਿਹੜੇ ਬੰਦੇ ਇਨਸਾਨ ਫਿਰਦੇ ਆ, ਤੇ ਤਾਂ ਟਟੀਰੀਆਂ ਜਿਹੜੀਆਂ ਖੇਤ 'ਚ ਬੋਲਣਾ ਸ਼ੁਰੂ ਕਰ ਦਿੰਦੀਆਂ। ਤੇ ਦੋਸਤੋ ਆਹ ਦੇਖੋ, ਪਰ ਆਪਾਂ ਇਹਨੂੰ ਕਹਿ ਦਿੰਦੇ ਹੁੰਦੇ ਵੀ ਕੋਈ ਖਤਰਾ ਨਹੀਂ, ਨੋ ਵਰੀਜ਼। ਤੇ ਆਹ ਦੇਖੋ ਆਪਣੀ ਜਿਹੜੀ ਆੜ ਚੋਂ ਪਾਣੀ ਜਾ ਰਿਹਾ ਹੈਗਾ ਝੋਨੇ ਵੱਲ ਨੂੰ। ਤੇ ਅੱਜ ਤੁਹਾਨੂੰ ਆਪਾਂ ਹੌਲੀ ਹੌਲੀ ਲੈ ਚੱਲਦੇ ਹਾਂ ਆਪਣੀ ਮੋਟਰ ਦੇ ਨੇੜੇ, ਇੱਥੇ ਮੋਟਰ ਚੱਲ ਰਹੀ ਹੈ। ਆ ਵੀ ਦਿਲ ਬਾ ਝੋਨਾ ਅੱਧਾ ਪਾਣੀ ਇੱਧਰ ਲੱਗ ਰਿਹਾ ਇਸ ਪਾਸੇ ਦੋਸਤੋ। ਇੱਧਰ ਟਟੀਰੀਆਂ ਤੁਸੀਂ ਵੇਖ ਸਕਦੇ ਹੋ, ਉਹ ਟਟੀਰੀਆਂ ਫਿਰਦੀਆਂ ਕਿਉਂਕਿ ਤੁਹਾਨੂੰ ਦੱਸਿਆ ਇਹਨਾਂ ਦੇ ਬੱਚੇ ਹੁੰਦੇ ਇੱਥੇ। ਦਰਖਤ ਵੀ ਦੋਸਤੋ ਸੁੱਕਣੇ ਸ਼ੁਰੂ ਹੋ ਗਏ, ਇੰਨੀ garmi ਅੰਤਾਂ ਦੀ ਪੈ ਰਹੀ ਆ। ਤੇ ਤੁਸੀਂ ਵੀ garmi ਤੋਂ ਬਚੋ ਤੇ ਆਪਦੇ ਬੱਚਿਆਂ ਨੂੰ ਬਚਾਓ ਦੋਸਤੋ। ਬੱਚਿਆਂ ਬਾਰੇ ਵੀ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ। ਤੇ ਆਹ ਦੇਖੋ ਆਪਾਂ ਇੱਥੇ ਅੱਜ ਕੀਤਾ ਸੀ ਲਾਈਵ ਟੈਲੀਕਾਸਟ ਆਪਣੇ ਚੈਨਲ ਤੇ। ਆਹ ਆਪਾਂ ਸਟੈਂਡ ਬਣਾਇਆ ਸੀ, ਦੇਸੀ ਸਟੈਂਡ ਜਿਹੜਾ ਤੁਸੀਂ ਦੇਖ ਸਕਦੇ ਹੋ, ਦੇਸੀ ਸਟੈਂਡ ਆਹ ਆਪਾਂ ਨੂੰ ਸਟੈਂਡ ਦੇ ਤੌਰ ਤੇ ਯੂਜ਼ ਕੀਤਾ ਸੀ ਤੇ ਤੇ ਲਾਈਵ ਕੀਤਾ ਸੀ ਆਪਾਂ। ਉਹ ਲਾਈਵ ਵੀ ਆਪਣਾ ਤੁਸੀਂ ਚੈਨਲ ਤੇ ਜਾ ਕੇ ਦੇਖ ਲਓ, ਲਾਈਵ ਵੀ ਆਪਾਂ ਪਾਤਾ ਹੈਗਾ। ਆਹ ਆਪਣੀ ਚੱਲੀ ਜਾਂਦੀ ਮੋਟਰ ਦੋਸਤੋ, ਤੁਸੀਂ ਦੇਖ ਸਕਦੇ ਹੋ।
ਅੱਧਾ ਪਾਣੀ ਆਪਾਂ ਲਾ ਰਹੇ ਇੱਧਰਲੇ ਪਾਸੇ, ਇੱਧਰ ਝੋਨੇ ਨੂੰ ਜਾ ਰਿਹਾ। ਆਹ ਦੇਖੋ, ਤੁਹਾਨੂੰ ਮੂੰਹ ਦਿਖਾਉਂਦੇ ਆਪਣੇ ਝੋਨੇ ਦੇ। ਅੱਧਾ ਪਾਣੀ ਇੱਥੇ ਜਾ ਰਿਹਾ, ਦੇਖੋ ਇਸ ਝੋਨੇ ਨੂੰ। ਇੱਧਰਲਾ ਆਪਣਾ ਝੋਨਾ। ਇੱਕ ਆਹ ਮੂੰਹ ਦੋਸਤੋ ਤੁਹਾਨੂੰ ਦਿਖਾਇਆ ਆਪਾਂ ਹੁਣੇ ਹੁਣੇ, ਤੇ ਇੱਕ ਇੱਧਰਲਾ ਮੂੰਹ ਆ, ਇੱਧਰਲੇ ਪਾਸੇ ਦਾ ਪਾਣੀ ਜਾ ਰਿਹਾ। ਅੱਧਾ ਅੱਧਾ ਪਾਣੀ ਜਿਹੜਾ ਦੋਵੇਂ ਪਾਸੇ ਨੂੰ ਛੱਡਿਆ ਹੋਇਆ ਆਪਾਂ। ਆਹ ਦੇਖੋ। ਤੇ ਦੋਸਤੋ garmi ਅੰਤਾਂ ਦੀ ਪੈਣ ਦੇ ਕਾਰਨ ਝੋਨੇ ਵੀ ਵਿਚਾਰੇ ਥੋੜੇ ਜਿਹੇ ਮੁਰਝਾਏ ਜੇ ਪਏ, ਜਿਸ ਤਰ੍ਹਾਂ ਆਪਾਂ ਦੇਖਿਆ ਇੱਥੇ ਆ ਕੇ। ਉਹ ਦੇਖੋ ਸਾਰੇ ਆਸੇ-ਪਾਸੇ ਮੋਟਰਾਂ ਸਾਰੀਆਂ ਚੱਲ ਰਹੀਆਂ ਨੇ। ਉੱਧਰ ਤਾਇਆ ਫਿਰਦਾ ਉੱਥੇ, ਉਹ ਦੇਖੋ ਤਾਇਆ ਪਾਣੀ ਬੰਨੀ ਜਾਂਦਾ ਗੁਆਂਢੀ ਆਪਣਾ। ਤੇ garmi ਅੰਤਾਂ ਦੀ ਪੈ ਰਹੀ, ਗੱਲ ਮੇਨ ਆਪਾਂ garmi ਦੀ ਕਰਨੀ ਆ ਜੀ। ਤੇ ਤੁਹਾਡੇ garmi ਕਿੰਨੀ ਕਰਦੇ ਦੋਸਤੋ? ਝੋਨੇ ਨੂੰ ਪਾਣੀ ਪੂਣੀ ਤੁਸੀਂ ਵੀ ਕਿੱਦਾਂ ਪੂਰਾ ਆ ਰਿਹਾ? ਜਿੱਥੇ ਤਾਂ ਨਹਿਰਾਂ ਨੂਰਾਂ ਦਾ ਪਾਣੀ ਲੱਗਦਾ ਉੱਥੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਉੱਥੇ ਨਹਿਰਾਂ ਦਾ ਪਾਣੀ ਪੂਣੀ ਦਾ ਆਮ ਹੁੰਦਾ ਜਿਹੜਾ, ਮਤਲਬ ਕਿ ਝੋਨੇ ਨੂੰ ਪੂਰਾ ਆ ਜਾਂਦਾ। ਜਿਹੜਾ ਮੋਟਰਾਂ ਹੁੰਦਾ ਉਹ ਫਿਰ ਜਿਵੇਂ ਕਹਿੰਦੇ ਹੌਲੀ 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 ਲੱਗਦਾ ਹੈਗਾ। ਆਹ ਦੇਖੋ ਝੋਨਾ ਇੱਥੇ ਪਾਣੀ ਸੁੱਕਿਆ ਪਿਆ ਤੇ ਇਹਨੂੰ ਵਾਰੀ ਵਾਰੀ ਪਾਣੀ ਹੁਣ ਆਪਾਂ ਜਿਹੜਾ ਲਾ ਰਹੇ ਆ। ਬਾਈ ਆਪਣਾ ਝੋਨੇ ਵਾਲਾ ਪਾਣੀ ਛੱਡ ਦਿੰਦਾ ਜਿੱਥੇ ਲੋੜ ਹੁੰਦੀ ਆ। ਤੇ ਗੱਲ ਕਰਦੇ ਪਈ garmi ਦੀ ਆਪਾਂ, ਤੁਹਾਡੇ ਦੋਸਤੋ ਕਿੰਨੀ garmi ਆ। ਤੇ ਗੱਲ ਮੈਂ ਤੁਹਾਡੇ ਨਾਲ ਮੇਨ ਮੈਂ ਭੁੱਲ ਗਿਆ ਜਿਹੜੀ ਬੱਚਿਆਂ ਦੀ ਕਰਦੇ। ਕੱਲ ਇੱਕ ਬੱਚਾ ਸਕੂਲ ਤੋਂ ਖਬਰ ਆਈ ਸੀਗੀ ਕਿ ਕੱਲ ਇੱਕ ਬੱਚਾ ਕਲਾਸ ਦੇ ਵਿੱਚ ਬੇਹੋਸ਼ ਹੋ ਗਿਆ, ਇੰਨੀ ਜ਼ਿਆਦਾ garmi ਆ। ਤੇ ਹੁਣ ਆਪਾਂ ਇਹ ਵੀ ਪੁੱਛਣਾ ਚਾਹੁੰਦੇ ਹਾਂ, ਜਿੱਦਾਂ ਘਰੇ ਗੱਲ ਕਰਦੇ, ਹੁਣ ਕਿੱਥੇ ਗਿਆ ਭਗਵੰਤ ਮਾਨ? ਹੁਣ ਇਹਨੂੰ garmi ਦੀਂਦੀ? ਪਹਿਲਾਂ ਤਾਂ ਉਹਨੂੰ garmi ਦੀਂਦੀ ਸੀਗੀ ਵੀ garmi ਬਹੁਤ ਜ਼ਿਆਦਾ, ਛੁੱਟੀਆਂ ਕਰਤੀਆਂ, ਤੇ ਹੁਣ ਉਸ ਤੋਂ ਵੀ ਜ਼ਿਆਦਾ garmi ਆ। ਹੁਣ ਪੰਦਰਾਂ ਛੁੱਟੀਆਂ ਜਵਾਕਾਂ ਨੂੰ ਹੋਰ ਕਰ ਦਵੇ ਤੇ ਕੋਈ ਫਰਕ ਨਹੀਂ ਪੈਂਦਾਗਾ, ਅਗਰ ਲੋਹੜਿਆਂ ਦੀ garmi ਆ ਤੇ ਬੱਚੇ ਜੇ ਐਂ ਬੇਹੋਸ਼ ਹੋਣ ਲੱਗ ਗਏ ਤੇ ਵੇਖ ਲਓ ਕਿੰਨਾ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈਗਾ, ਹਨਾ। ਤੇ ਚਲੋ ਆਪਾਂ ਬੱਚੇ ਦਾ ਨਾਂ ਨਹੀਂ ਲੈਣਾ ਕਿਹਦਾ ਬੱਚਾ ਸੀ, ਕਿਵੇਂ ਸੀਗਾ, ਤੇ ਪਰ ਔਖਾ ਹੋ ਜਾਂਦਾ ਇੰਨੀ garmi 'ਚ ਯਾਰ। ਤੇ ਭਗਵੰਤ ਮਾਨ ਨੂੰ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਥੋੜ੍ਹੀਆਂ ਛੁੱਟੀਆਂ ਪੰਦਰਾਂ ਹੋਰ ਵਧਾ ਦੇ ਬਾਈ। ਤੇ ਆਪਾਂ ਅਰਮਾਨ ਜਾਂਦਾ ਪਿਆ ਆਪਣਾ ਗੁਆਂਢੀ, ਕਹਿੰਦਾ ਵਲੌਗ ਬਣਾ ਰਿਹਾ ਚਾਚਾ ਵਲੌਗ। ਹਾਂਜੀ ਹਾਂਜੀ, ਵਲੌਗ ਬਣਾ ਰਿਹਾ। ਤੇ ਤੁਸੀਂ ਦੇਖ ਲਓ ਸੂਰਜ ਸਿਰ ਤੇ ਆ ਤੇ garmi ਬਹੁਤ ਜ਼ਿਆਦਾ ਆ। ਤੇ ਬੱਚਿਆਂ ਦਾ ਰੱਖਿਆ ਕਰੋ ਖਿਆਲ ਭੈਣੋ ਭਰਾਵੋ, ਸਾਰਿਆਂ ਨੂੰ ਬੇਨਤੀ ਆ ਆਪਣੀ, ਕਿਉਂਕਿ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ garmi ਛੇਤੀ ਲੱਗਦੀ ਆ ਤੇ ਉਹਨਾਂ ਦਾ ਤੁਸੀਂ garmi ਖਿਆਲ ਰੱਖਿਆ ਕਰੋ। ਹੁਣ ਮੈਨੂੰ ਗੱਲ ਜੀ ਨਹੀਂ ਆ ਰਹੀ, ਪਤਾ ਨਹੀਂ ਕਿਉਂ, ਮੈਂ ਕੀ ਕਵਾਂ, ਪਰ ਜੇ ਭਗਵੰਤ ਮਾਨ ਤੱਕ ਮੇਰੀ ਗੱਲ ਜ਼ਰੂਰ ਪਹੁੰਚਾ ਦਿਓ ਵੀ ਹੁਣ garmi ਲੋਹੜਿਆਂ ਦੀ ਆ, ਦਸ ਪੰਦਰਾਂ ਛੁੱਟੀਆਂ ਹੋਰ ਕਰ ਦੇ ਵੀਰ ਬਣਿਆ, ਤਾਂ ਕਿ ਬੱਚਿਆਂ ਨੂੰ ਪੁੰਨ ਲੱਗ ਸਕੇ ਤੇ garmi ਤੋਂ ਬੱਚੇ ਬਚ ਸਕਣ। ਕਿਉਂਕਿ ਕਈ ਬੱਚਿਆਂ ਜਿੱਦਾਂ ਸਕੂਲ ਦੂਰ ਨੇ, ਜਿੱਦਾਂ ਆਪਣੇ ਬੱਚੇ ਦਾ ਸਕੂਲ ਦੂਰ ਆ ਤੇ ਵਿਚਾਰਿਆਂ ਨੂੰ ਡੇਢ ਡੇਢ ਘੰਟਾ ਰਸਤੇ ਪੈਣਾ ਲੱਗ ਜਾਂਦਾ, ਤੇ ਉੱਥੇ garmi ਅੰਤ ਹੋਣ ਅੰਤਾਂ ਦੀ garmi ਹੋਣ ਦੇ ਕਾਰਨ ਬੱਚਿਆਂ ਨੂੰ ਬਹੁਤ ਮੁਸ਼ਕਲ ਆਉਂਦੀ, ਬੱਚੇ ਵਿਚਾਰੇ ਮਸਾਂ ਡਿੱਗਦੇ ਘਰੇ ਆ ਕੇ।
ਤੇ ਗਰਮੀਆਂ ਛੁੱਟੀਆਂ ਵਧਾਈਆਂ ਜਾਣ, ਭਗਵੰਤ ਮਾਨ ਅੱਗੇ ਬੇਨਤੀ ਆਪਣੀ। ਤੇ ਚਲੋ ਵਲੌਗ ਜਿੰਨਾ ਬਣ ਗਿਆ ਠੀਕ ਹੈ। ਗਰਮੀ ਹੁਣ ਮੈਨੂੰ ਬਹੁਤ ਲੱਗਣੀ, ਮੈਂ ਨਾ ਘਰੇ ਤੁਹਾਨੂੰ ਮੈਂ ਖੇਤ ਦਿਖਾਤਾ ਆਪਣਾ। ਆਹ ਪਿੱਛੇ ਤੇ ਆਪਣੀ ਮੋਟਰ ਵੇਖ ਲਈ, ਮੋਟਰ ਚੱਲਦੀ ਆ। ਇੱਧਰ ਝੋਨਾ ਥੋੜਾ ਤੁਹਾਨੂੰ ਦਿਖਾ ਦਿੰਦੇ ਝਲਕੀ। ਆਹ ਦੇਖੋ, ਆਹ ਰਾਹ ਚੋਂ ਪਾਰ ਹੋ ਕੇ ਆਪਣੀ ਆੜ ਦਾ ਪਾਣੀ ਜਿਹੜਾ ਜਾਈ ਜਾਂਦਾ। ਅੱਕ ਦਾ ਬੂਟਾ ਬੜਾ ਵੱਡਾ ਹੋਇਆ ਪਿਆ ਵੀ। ਆਹ ਤੁਸੀਂ ਦੇਖ ਸਕਦੇ ਹੋ, ਆੜ 'ਚ ਪਾਣੀ ਜਾਂਦਾ ਆ। ਝੋਨਾ ਆਪਣਾ ਆਹ ਵਾਲਾ। ਤੇ ਦੋਸਤੋ ਆਪਾਂ ਚੱਲਦੇ ਹਾਂ ਹੁਣ ਘਰੇ ਤੇ ਘਰੇ ਕਰਾਂਗੇ ਵਲੌਗ the and. ਜੇ ਆਪਾਂ ਨੂੰ ਤੁਹਾਨੂੰ ਅੱਜ ਦਾ ਇਹ ਛੋਟਾ ਜਿਹਾ ਤੇ ਘੈਂਟ ਜਿਹਾ ਵਲੌਗ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਚੱਲਦੇ ਹਾਂ ਘਰੇ, ਮੋਟਰਸਾਈਕਲ ਦੀ ਮਾਰਦੇ ਕਿੱਕ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਮਿਲਦੇ ਹਾਂ ਜੀ ਘਰੇ ਜਾ ਕੇ। ਤੇ ਆਪਾਂ ਆ ਗਏ ਘਰੇ ਦੋਸਤੋ, ਤੇ ਲੋਹੜਿਆਂ ਦੀ ਗਰਮੀ ਸੀ। ਮੈਂ ਵੰਸ਼ਦੀਪ ਨੂੰ ਆਖਿਆ ਵੀ ਚੱਲ ਤੂੰ ਨਹਾ ਲਾ ਮੋਟਰ ਤੇ। ਆਪਾਂ ਮੋਟਰ ਤੇ ਥੋੜਾ ਪਾਣੀ ਬਾਹਰ ਪਸ਼ੂ ਫਿਰਦੇ ਸੀ ਅਵਾਰਾ ਵਿਚਾਰੇ ਪਸ਼ੂ ਦੇ, ਉਹਨਾਂ ਨੂੰ ਪਾਣੀ ਪਿਆਉਣ ਦੀ ਕੋਸ਼ਿਸ਼ ਕੀਤੀ ਪਰ ਉਹਨੇ ਪੀਤਾ ਨੀ ਗਾ। ਤੇ ਮੈਂ ਕਿਹਾ ਚੱਲ ਵੰਸ਼ ਵੀ ਢਿੱਲਾ ਏ ਥੋੜਾ, ਗਰਮੀ ਬਹੁਤ ਜ਼ਿਆਦਾ ਕਰਕੇ ਮੈਂ ਕਿਹਾ ਮੋਟਰ ਤੋਂ ਨਹਾ ਲਾ, ਥੋੜੀ ਜਿਹੀ ਰਾਹਤ ਮਿਲ ਜੂ ਤੈਨੂੰ ਵੀ। ਤੇ ਵੰਸ਼ ਹੁਣ ਲੱਗਾ ਮੋਟਰ ਤੇ ਨਹਾਉਣ। ਵੰਸ਼ ਕੈਪਰੀ ਲਾ ਦੇਣੀ, ਅੰਡਰਵੇਅਰ ਪਾ ਲੈਣਾ ਇਕੱਲਾ।
ਹੈਡੀਗਾ ਮੇਰੇ ਥੱਲੇ ਨਹੀਂ ਪਾਇਆ।
ਆਹ ਦੇਖੋ ਵੰਸ਼ ਵੀ ਗਰਮੀ ਤੋਂ ਰਾਹਤ ਕਰਦਾ ਹੋਇਆ। ਸਿਰ 'ਚ ਨਾ ਪਾ ਪਹਿਲਾਂ, ਪਹਿਲਾਂ ਪਿੰਡੇ ਦੇ ਲੱਤਾਂ ਦੇ ਪਾ, ਲੱਤਾਂ ਪਾ ਕੇ ਪਿੰਡੇ ਦੇ ਪਾ ਲਾ ਪਾਣੀ। ਵੰਸ਼ ਵੀ ਗਰਮੀ ਤੋਂ ਬਚਦਾ ਹੋਇਆ ਦੋਸਤੋ।
ਠੰਡਾ ਵਾਲਾ ਸਿੱਧਾ ਉੱਤੇ
ਅੰਤਾਂ ਦੀ ਗਰਮੀ ਆ, ਬੱਚੇ ਜੇ ਨਹਾਉਂਦੇ ਤਾਂ ਉਹਨਾਂ ਨੂੰ ਨਹਾ ਲੈਣ ਦਿਆ ਕਰੋ ਦੋਸਤੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਠੰਡੇ ਪਾਣੀ ਨਾਲ ਨਹਾਉਣਗੇ ਤਾਂ ਉਹਨਾਂ ਨੂੰ ਗਰਮੀ ਤੋਂ ਰਾਹਤ ਮਿਲ ਜੂਗੀ। ਇੱਧਰ ਮੋਰੇ ਨਹਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੂੰਹ ਤੇ ਪਾ ਲਾ ਪਾਣੀ, ਅੱਖਾਂ ਬੰਦ ਕਰਕੇ ਮੂੰਹ ਤੇ ਪਾ ਲਾ, ਮੂੰਹ ਦੇ ਉੱਤੇ। ਤੇ ਬੂਸੇ ਲਾ ਦੋ ਜਿਹੜੇ ਲਾਉਣਾ ਨਾ ਮੜੀਆਂ ਆ। ਵਲੌਗ ਦਾ ਕਰੀਏ ਫਿਰ ਆਪਾਂ ਐਂਡ ਦੋਸਤੋ। ਚਲੋ ਇਹ ਵੰਸ਼ ਹੋਣ ਲੱਗਾ ਨਹਾਉਣ। ਤੇ ਦੋਸਤੋ ਵਲੌਗ ਦਾ ਕਰਦੇ ਆਪਾਂ ਐਂਡ। ਜੇਕਰ ਆਪਣਾ ਅੱਜ ਦਾ ਨਿੱਕਾ ਜਿਹਾ ਵਲੌਗ ਤੁਹਾਨੂੰ ਵਧੀਆ ਲੱਗਾ, ਭਗਵੰਤ ਮਾਨ ਤੱਕ ਮੇਰੀ ਖਬਰ ਜ਼ਰੂਰ ਪਹੁੰਚਾ ਦਿਓ ਕਿ ਗਰਮੀ ਬਹੁਤ ਆ, ਬੱਚਿਆਂ ਨੂੰ ਦਸ ਪੰਦਰਾਂ ਛੁੱਟੀਆਂ ਹੋਰ ਜ਼ਰੂਰ ਕਰ ਦੇਵੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਲੌਗ ਦਾ ਕਰਦੇ ਐਂਡ ਤੇ ਆਪਣੇ ਚੈਨਲ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ ਤੇ ਵੱਧ ਤੋਂ ਵੱਧ ਕਰੋ ਸ਼ੇਅਰ। ਵਲੌਗ ਚੰਗਾ ਲੱਗਾ ਤਾਂ ਠੀਕ ਹੈ ਦੋਸਤੋ, ਬਾਏ ਬਾਏ। ਵੰਸ਼ ਬਾਏ ਬਾਏ ਕਰ ਦੋ।
Bye bye.
Channel ਨੂੰ ਸਬਸਕ੍ਰਾਈਬ ਵੀ ਕਰਿਓ ਮਾੜਾ ਜਿਹਾ।
Bye bye.
Subscribe.
Subscribe to our channel Guri Vlogger. ਸਤਿ ਸ਼੍ਰੀ ਅਕਾਲ ਜੀ।